ਪੁਲਿਸ ਵੱਲੋਂ ਫਤਿਹਗੜ ਚੂੜੀਆਂ ਦੇ ਪਿੰਡ ਸ਼ੇਖੂਪੁਰਾ ਕਲਾਂ 'ਚ ਚਲਾਇਆ ਗਿਆ ਵੱਡਾ search operation. S S P Batala Suhel Qasim Mir ਵੱਲੋਂ ਸਰਚ ਆਪਰੇਸ਼ਨ ਦੀ ਕੀਤੀ ਗਈ ਅਗਵਾਈ। ਘਰ ਘਰ ਦੀ ਪੁਲਿਸ ਵੱਲੋਂ ਲਈ ਗਈ ਤਲਾਸ਼ੀ। ਐਸਐਸਪੀ ਨੇ ਦੱਸੀ ਸਾਰੀ ਗੱਲ। ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਤਹਿਤ ਸ਼ੁਰੂ ਕੀਤੀ ਗਈ ਕਾਰਵਾਈ ਦਾ ਹੁਣ ਤੀਸਰਾ ਪੜਾਅ ਚੱਲ ਰਿਹਾ ਹੈ ਅਤੇ ਇਸ ਦੇ ਤਹਿਤ ਹੀ ਅੱਜ ਫਤਿਹਗੜ ਚੂੜੀਆਂ ਦੇ ਪਿੰਡ ਸ਼ੇਖੂਪੁਰਾ ਕਲਾਂ 'ਚ ਐਸਐਸਪੀ ਬਟਾਲਾ ਸੁਹੇਲ ਕਾਸਿਮ ਮੀਰ ਦੀ ਅਗਵਾਈ ਵਿੱਚ ਵੱਡਾ ਸਰਚ ਆਪਰੇਸ਼ਨ ਚਲਾਇਆ ਗਿਆ। ਇਹ ਸਰਚ ਆਪਰੇਸ਼ਨ ਜਿਸ ਦੀ ਅਗਵਾਈ ਐਸਐਸਪੀ ਬਟਾਲਾ ਕਰ ਰਹੇ ਸਨ। ਘਰ ਘਰ ਦੀ ਪੁਲਿਸ ਵੱਲੋਂ ਜ਼ਬਰਦਸਤ ਤਲਾਸ਼ੀ ਲਈ ਗਈ ਤਾਂ ਜੋ ਸ਼ੱਕੀ ਨ- ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਜਾ ਸਕੇ। ਇਸ ਮੌਕੇ ਐਸਐਸਪੀ ਸੁਹੇਲ ਕਾਸਿਮ ਮੀਰ ਨੇ ਕਿਹਾ ਕਿ ਬਟਾਲਾ ਪੁਲਿਸ ਵੱਲੋਂ ਨਸ਼ੇ ਨੂੰ ਖਤਮ ਕਰਨ ਲਈ ਵੱਡੀ ਮੁਹਿੰਮ ਜੋ ਛੇੜੀ ਗਈ ਹੈ, ਉਸ ਵਿੱਚ ਬਹੁਤ ਕਾਮਯਾਬੀ ਮਿਲੀ ਹੈ, ਜਿਸ ਵਿੱਚ ਉਹਨਾਂ ਨੇ ਪਰਚਿਆਂ ਅਤੇ ਨਸ਼ਾ ਤਸਕਰਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਵੱਡੇ ਖੁਲਾਸੇ ਕੀਤੇ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਐਸਐਸਪੀ ਬਟਾਲਾ ਸੁਹੇਲ ਕਾਸਿਮ ਮੀਰ ਨੇ।
ਅੱਜ ਆਪਾਂ ਜਿਹੜੀ ਜਗ੍ਹਾ ਖੜੇ ਆ, ਇਹਨੂੰ ਸ਼ੇਖੂਪੁਰਾ ਅਸੀਂ ਕਹਿੰਦੇ, ਇੱਕ ਪਿੱਛੇ ਡਰੱਗ ਹੌਟਸਪੌਟ ਮੰਨਿਆ ਜਾਂਦਾ ਸੀਗਾ। ਐਂਡ ਜਦੋਂ ਦੀ ਪੰਜਾਬ ਸਰਕਾਰ ਦੀ ਮੁਹਿੰਮ ਚੱਲੀ ਹੈ ਯੁੱਧ ਨਸ਼ਾ ਵਿਰੁੱਧ, ਤਾਂ ਉਸ ਮੁਹਿੰਮ ਤੋਂ ਬਾਅਦ ਇੱਥੇ ਕਾਫੀ ਫਰਕ ਪੈ ਗਿਆ। ਸਾਨੂੰ ਕਾਫੀ ਫੀਡਬੈਕ ਚੰਗਾ ਆਇਆ ਹੈ ਇੱਥੇ। ਬਟ ਫਿਰ ਵੀ ਇੱਥੇ ਜਿਹੜੇ ਹੋਰ ਵੀ ਕੁਝ ਅਨਸਰ ਹੈਗੇ ਨੇ ਜਿਹੜਾ ਪਿੱਛੇ ਨਸ਼ਾ ਤਸਕਰੀ ਦੇ ਵਿੱਚ ਇਨਵੋਲਵ ਸੀਗੇ, ਤਾਂ ਉਹਨਾਂ ਦੀ ਲਿਸਟ ਲੈ ਕੇ ਅਸੀਂ ਅੱਜ ਇੱਥੇ ਕਾਸੋ ਆਪਰੇਸ਼ਨ ਕਰ ਰਹੇ ਨੇ। ਤਾਂ ਮੇਰੇ ਨਾਲ ਐਸਪੀਡੀ ਸਾਹਿਬ ਨੇ, ਦੋਨੋਂ ਡਿਪਟੀ ਸਾਹਿਬਾਨ ਨੇ, ਸਾਡੇ ਕੋਲ ਫਤਿਹਗੜ ਚੂੜੀਆਂ ਸਬ ਡਿਵੀਜ਼ਨ ਦੀ ਫੋਰਸ ਹੈ, ਡੇਰੇ ਦੀ ਫੋਰਸ ਹੈ, ਤਾਂ ਉਹਦੇ ਵਿੱਚ ਅਸੀਂ ਕਾਸੋ ਆਪਰੇਸ਼ਨ ਅੱਜ ਕਰ ਰਹੇ ਨੇ। ਤਾਂ ਇਹਦੇ ਵਿੱਚ ਜਿਹੜਾ ਜਦੋਂ ਦਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ ਪੰਜਾਬ ਸਰਕਾਰ ਦੀ, ਜਦੋਂ ਦੀ ਇਹ ਸਟਾਰਟ ਹੋਈ ਹੈ, ਤਾਂ ਉਦੋਂ ਤੋਂ ਲੈ ਕੇ ਹੁਣ ਤੱਕ ਛੇ ਸੌ ਚੁਰਾਨਵੇਂ ਮੁਕੱਦਮੇ ਬਟਾਲਾ ਪੇ ਦਰਜ ਕਰ ਲਏ ਹੈਗੇ ਨੇ। ਤਾਂ ਉਹਦੇ ਵਿੱਚ ਗਿਆਰਾਂ ਸੌ ਇੱਕੀ ਅਸੀਂ ਜਿਹੜੇ ਮੁਲਜ਼ਮ ਫੜੇ ਹੈ ਐਨਡੀਪੀਐਸ ਕੇਸਾਂ ਦੇ ਵਿੱਚ, ਚੌਂਹਠ ਇਹਦੇ ਵਿੱਚ ਜਿਹੜੇ ਬੰਦੇ ਜਿਨ੍ਹਾਂ ਜਿਨ੍ਹਾਂ ਨੂੰ ਅਸੀਂ ਮਰੀਜ਼ ਤਸੱਵੁਰ ਕਰਦੇ ਹੈ, ਜਿਹੜੇ ਨਸ਼ਾ ਕਰਦੇ ਹੈ, ਖਾਂਦੇ ਹੈ, ਤਾਂ ਉਹਨਾਂ ਨੂੰ ਅਸੀਂ ਕਰੀਬਨ ਇੱਕ ਸੌ ਬਿਆਸੀ ਜਿਹੜੇ ਬੰਦੇ ਹੈ ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਦਾਖਲ ਕਰਾਇਆ, ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਦਾਖਲ ਕਰਾਇਆ ਹੈ। ਤਾਂ ਨਾਲ ਨਾਲ ਜਿਹੜੀ ਲੋਕਾਂ ਵੱਲੋਂ ਸਾਡੇ ਕੋਲ ਟਿਪਸ ਆਉਂਦੀਆਂ ਹੈ, ਤਾਂ ਉਹਨਾਂ ਤੇ ਐਕਟ ਕਰਦੇ ਹੋਏ ਬਟਾਲਾ ਪੁਲਿਸ ਨੇ ਹੁਣ ਤੱਕ ਕਰੀਬਨ ਇੱਕ ਸੌ ਸੱਤਰ ਜਿਹੜੇ ਮੁਕੱਦਮੇ ਹੈ ਉਹ ਦਰਜ ਕੀਤੇ ਹੈ। ਆਹ ਟਿਪ ਸੋਲੀ ਲੋਕਾਂ ਵੱਲੋਂ ਆਈਆਂ ਹੈਗੀਆਂ। ਤਾਂ ਇਸ ਮੁਹਿੰਮ ਦੇ ਵਿੱਚ, ਜਿਹੜੀ ਇਹ ਪੰਜਾਬ ਸਰਕਾਰ ਦੀ ਮੁਹਿੰਮ ਹੈ, ਲੋਕਾਂ ਦੀ ਬਹੁਤ ਬੜੀ ਅ, ਭਾਗੀਦਾਰੀ ਹੈ। ਉਹਦੇ ਵਿੱਚ ਸਾਨੂੰ ਵੀ ਕਾ- ਕਾਫੀ ਤਾਵੁਨ ਮਿਲ ਰਿਹਾ ਹੈ, ਕੋਆਪਰੇਸ਼ਨ ਕਰ ਰਹੇ ਨੇ ਲੋਕੀ, ਤਾਂ ਇਹ ਮੁਹਿੰਮ ਉਸ ਤਰ੍ਹਾਂ ਤੇ ਅੱਗੇ ਵਧ ਰਹੀ ਹੈ।
ਸਰ, ਕਾਫੀ ਪ੍ਰਾਪਰਟੀ ਫਰੀਜ਼ ਕੀਤੀ ਹੈ ਨਸ਼ਾ ਤਸਕਰਾਂ ਦੀ, ਘਰ ਢਾਏ ਗਏ ਨੇ। ਜਿਹੜੇ ਚੰਦ ਵਿਅਕਤੀ ਅਜੇ ਵੀ ਇਹੋ ਜਿਹੀਆਂ ਸ਼ਰਾਰਤਬਾਜ਼ੀਆਂ ਕਰ ਰਹੇ ਨੇ, ਇਹੋ ਜਿਹੇ ਅਨਸਰ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਵਿੱਚ ਬਟਾਲਾ ਪੁਲਿਸ ਨੇ ਕਰੀਬਨ ਪੈਂਹਠ ਜਿਹੜੇ ਪ੍ਰਪੋਜ਼ਲ ਸਾਡੇ ਅਪਰੂਵ ਹੋਏ ਸੀਗੇ, ਤਾਂ ਇੱਕ ਸੌ ਦਸ ਤੋਂ ਉੱਤੇ ਮੁਲਜ਼ਮ ਜਿਹੜੇ ਹੈਗੇ ਨੇ, ਨਸ਼ਾ ਤਸਕਰੀ ਦਾ ਜਿਹੜਾ ਕੰਮ ਕਰਦੇ ਸੀਗੇ, ਉਹਨਾਂ ਦੀ ਪ੍ਰਾਪਰਟੀਆਂ ਫ੍ਰੀਜ਼ ਹੋ ਚੁੱਕੀਆਂ ਨੇ, ਜਿਨ੍ਹਾਂ ਦੀ ਵੈਲੂਏਸ਼ਨ ਜਿਹੜੀ ਹੈ ਕਰੀਬਨ ਪੈਂਤੀ ਪੈਂਤੀ ਕਰੋੜ ਅ, ਰੁਪਇਆ ਹੈਗੀਆਂ। ਤਾਂ ਇਹ ਜਿਹੜਾ ਪ੍ਰੋਸੈਸ ਹੈ ਇਹ ਹਜੇ ਵੀ ਚੱਲਦਾ ਪਿਆ। ਜਿਹੜਾ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਜਿਹੜੇ ਨਸ਼ਾ ਤਸਕਰ ਹੈਗੇ ਨੇ, ਤਾਂ ਸਾਡਾ ਪ੍ਰੋਸੈਸ ਚੱਲਦਾ ਪਿਆ ਕਿ ਅਸੀਂ ਸਾਰਿਆਂ ਦੀ ਉਹਨਾਂ ਦੀ ਜਿਹੜੀ ਪ੍ਰਾਪਰਟੀ ਜਿਹੜੀ ਇਹਨਾਂ ਨੇ ਬਣਾਈਆਂ ਹੈ ਇਹ ਕਮਾਈ ਕਰਕੇ, ਤਾਂ ਉਹ ਆਪਾਂ ਫ੍ਰੀਜ਼ ਕਰਾਂਗੇ।
ਸੋ ਸਰ, ਜਿਹੜਾ ਅੱਜ ਅਹ, ਸ਼ੇਖੂਪੁਰ ਦੇ ਵਿੱਚ ਕਰਨ ਲੱਗੇ ਆਪਾਂ, ਉਹ ਅਹ, ਕਿੰਨੇ ਕੁ ਘਰ ਜਿਹੜੇ ਤੁਹਾਨੂੰ ਲੱਗਦਾ ਹੈਗੇ?
ਇਹਦੇ ਵਿੱਚ ਸਾਡੇ ਕੋਲ ਜਿਹੜੇ ਇਹਦੇ ਵਿੱਚ ਮੁਲਜ਼ਮ ਇਨਵੋਲਵਡ ਸੀਗੇ, ਪੁਰਾਣਾ ਇਹਦਾ ਹੌਟਸਪੌਟ ਮੰਨਿਆ ਜਾਂਦਾ ਸੀਗਾ, ਹੁਣ ਕਾਫੀ ਸੁਧਾਰ ਹੋ ਗਿਆ ਇਹਦੇ ਵਿੱਚ। ਤਾਂ ਲਿਸਟ ਸਾਡੇ ਕੋਲ ਟੀਮਸ ਦੇ ਕੋਲ ਹੈਗੀਆਂ, ਤਾਂ ਉਸ ਮੁਤਾਬਕ ਅਸੀਂ ਕਾਸੂ ਕਰਾਂਗੇ।